ਹਾਂਜੀ ਗਾਇਜ਼, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਨਵੀਂ patiala shahi dastar ਦੀ ਵੀਡੀਓ ਲੈ ਕੇ ਆ ਚੁੱਕੇ ਹਾਂ। patiala shahi dastar ਆਪਣੀ ਸਿੰਗਲ ਲੜੀ 6 ਲੜੀ ਦਸਤਾਰ ਤੇ 6.5 ਮੀਟਰ ਇਸ ਦੀ ਲੈਂਥ ਹੈ। ਤੇ ਦੇਖ ਸਕਦੇ ਹੋ ਕੱਪੜਾ ਫੁੱਲ ਵੈਲ ਹੈ। ਤੇ ਪਹਿਲਾ ਲੜ ਆਪਾਂ ਦੇਖ ਸਕਦੇ ਤੁਸੀਂ ਆਪਾਂ ਕਿੱਦਾਂ ਲਗਾ ਰਹੇ ਹਾਂ, ਬਿਲਕੁਲ ਸਾਫ਼ ਕਰਕੇ ਅੱਧੀ ਅੱਖ ਢੱਕ ਕੇ ਲਗਾ ਲੈਣਾ ਵਾ। ਦੇਖ ਸਕਦੇ ਤੁਸੀਂ ਦੋਹੇ ਪੱਲੇ ਫੜ ਕੇ ਆਪਾਂ ਨੇ ਦੋਨਾਂ ਪਾਸੇ ਚੰਗੀ ਤਰ੍ਹਾਂ ਸਾਫ਼ ਕਰਕੇ ਲੜ ਆਪਾਂ ਨੇ ਰੱਖ ਲੈਣਾ ਵਾ। ਦੇਖ ਸਕਦੇ ਹੋ ਤੁਸੀਂ। ਤੇ ਦੂਸਰਾ ਲੜ ਵੀ ਆਪਣਾ ਉਸੇ ਤਰ੍ਹਾਂ ਪਿੱਛੇ ਤੋਂ ਲੈ ਕੇ 3 ਉਂਗਲਾਂ ਦੀ ਗੈਪ ਦੇ ਨਾਲ ਪਿੰਚ ਕਰ ਲੈਣਾ ਵਾ। ਦੇਖ ਸਕਦੇ ਤੁਸੀਂ ਪਿੰਚ ਆਪਾਂ ਨੇ ਕਿਸ ਤਰੀਕੇ ਨਾਲ ਕੀਤਾ। ਤੇ ਲੜ ਨੂੰ ਆਪਾਂ ਪੂਰੀ ਤਰ੍ਹਾਂ ਸਾਫ਼ ਵੀ ਕਰ ਲਵਾਂਗੇ ਸਿਰੇ ਤੱਕ। ਦੇਖ ਸਕਦੇ ਹੋ ਤੁਸੀਂ ਦੂਸਰਾ ਲੜ ਆਪਣਾ ਤੇ ਚੰਗੀ ਤਰ੍ਹਾਂ ਆਪਾਂ ਨੇ ਸਾਫ਼ ਕਰਕੇ ਇਹ ਵੀ ਆਪਾਂ ਨੇ ਉਸੇ ਤਰ੍ਹਾਂ ਆਪਾਂ ਨੇ ਰੱਖ ਲੈਣਾ ਵਾ। ਤੇ ਗਾਈਜ਼ ਵੀਡੀਓ ਵਧੀਆ ਲੱਗਦੀ ਹੋਈ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਹੁਣ ਆਪਣਾ ਆ ਗਿਆ ਤੀਜਾ ਲੜ। ਤੇ ਤੀਜੇ ਲੜ ਦੇ ਵਿੱਚੋਂ ਆਪਾਂ 2 ਲੜ ਕੱਢਾਂਗੇ ਕਿਉਂਕਿ ਆਪਣੇ 6 ਲੜ ਪਾਣੇ ਆ ਤੇ ਮੇਰੀ ਦਸਤਾਰ ਦੀ ਲੈਂਥ ਛੋਟੀ ਹੈ, ਇਸ ਦੇ 6 ਲੜ ਨਹੀਂ ਪੈਂਦੇ, ਇਸ ਕਰਕੇ ਆਪਾਂ ਇਸ ਦੇ 2 ਲੜ ਕੱਢਾਂਗੇ। ਜਿਸ ਤਰ੍ਹਾਂ ਆਪਾਂ ਅੰਮ੍ਰਿਤਸਰ ਸ਼ਾਹੀ ਦਸਤਾਰ ਦੇ ਕੱਢਦੇ ਹਾਂ ਉਸੇ ਤਰ੍ਹਾਂ ਆਪਾਂ ਨੇ ਦੋਹੇ ਪੱਲਿਆਂ ਵਿੱਚੋਂ ਕੱਢਣੇ ਇਸ ਦੇ ਵੀ। ਦੇਖ ਸਕਦੇ ਜਿੱਦਾਂ ਕਿ ਆਪਣੇ ਅੰਮ੍ਰਿਤਸਰ ਸ਼ਾਹੀ ਦਸਤਾਰ ਦੇ ਲੜ ਕੱਢਦੇ ਹਾਂ ਉੱਦਾਂ ਹੀ ਇਹ ਵੀ ਆਪਾਂ ਨੇ ਉਸੇ ਤਰੀਕੇ ਨਾਲ ਕੱਢਣੇ ਅਤੇ ਰੱਖ ਲੈਣੇ ਵੇ ਆ। ਅਤੇ ਚੰਗੀ ਤਰ੍ਹਾਂ ਸਾਫ਼ ਕਰ ਲੈਣੇ ਵੇ ਆ ਦੋਹਾਂ ਪਾਸਿਆਂ ਤੋਂ, ਦੋਹੇ ਲੜ ਆਪਾਂ ਨੇ ਚੰਗੀ ਤਰ੍ਹਾਂ ਸਾਫ਼ ਕਰ ਲੈਣੇ। ਅਤੇ ਇੱਕੋ ਜਗ੍ਹਾ 'ਤੇ ਲੜ ਆਪਣੇ ਨਿਕਲਣੇ ਚਾਹੀਦੇ ਆ, ਇਸ ਗੱਲ ਦਾ ਵੀ ਤੁਸੀਂ ਧਿਆਨ ਰੱਖਣਾ ਹੈ। ਜਿਹੜੇ ਵੀਰ ਹਜੇ ਨਵੇਂ ਬੰਨ੍ਹਦੇ ਆ ਪੱਗਾਂ ਅਤੇ ਪ੍ਰੈਕਟਿਸ ਕਰਕੇ ਦੇਖੀ ਜਾਓ ਅਤੇ ਪ੍ਰੈਕਟਿਸ ਨਾਲ ਹੀ ਤੁਹਾਡੀ ਪੱਗ ਦੇ ਵਿੱਚ ਇੰਪਰੂਵਮੈਂਟ ਆਉਂਦੀ ਹੈ। ਅਤੇ ਲੜ ਆਪਾਂ ਨੇ ਬਿਲਕੁਲ ਸਾਫ਼ ਕਰ ਲੈਣੇ ਅਤੇ ਲੜਾਂ ਦੀ ਸਪੇਸ ਗੈਪ ਵੀ ਆਪਾਂ ਨੇ ਬਿਲਕੁਲ ਮੇਨਟੇਨ ਰੱਖਣਾ, ਪੂਰਾ 2-2 ਉਂਗਲਾਂ ਦਾ ਗੈਪ ਰੱਖਣਾ ਬਣਾ ਕੇ ਆਪਾਂ ਨੇ। ਅਤੇ ਹੁਣ ਪਹਿਲਾਂ ਆਪਾਂ ਲੜਾਂ ਦੀ ਸਫਾਈ ਕਰ ਲਈਏ। ਅਤੇ ਦੇਖ ਸਕਦੇ ਤੁਸੀਂ ਜਿੱਦਾਂ ਕਿ ਆਪਣੇ ਲੜ ਲੁੜ ਵਗੈਰਾ ਢਿੱਲੇ ਹੋ ਜਾਂਦੇ ਆ ਤਾਂ ਆਪਾਂ ਨੇ ਪਹਿਲਾਂ ਹੀ ਉਰੇ 'ਤੇ ਸੈੱਟ ਕਰ ਲੈਣੇ, ਕਿਉਂਕਿ ਬਾਅਦ ਵਿੱਚ ਦਸਤਾਰ 'ਚੋਂ ਕਈ ਵਾਰ ਲੋਟ ਨਹੀਂ ਆਉਂਦੇ ਲੜ ਅਤੇ ਆਪਣੀ ਦਸਤਾਰ ਦੀ ਸ਼ੇਪ ਵੀ ਖਰਾਬ ਹੋ ਸਕਦੀ ਹੈ। ਤਾਂ ਕਰਕੇ ਆਪਾਂ ਪਹਿਲਾਂ ਹੀ ਨਾਲ ਦੀ ਨਾਲ ਆਪਾਂ ਲੜ ਸਾਫ਼ ਕਰਦੇ ਰਹਾਂਗੇ। ਦੇਖ ਸਕਦੇ ਤੁਸੀਂ। ਅਤੇ 3 ਲੜ ਆਪਣੇ ਪੈ ਚੁੱਕੇ ਆ।
ਦੇਖ ਸਕਦੇ ਤੁਸੀਂ ਆਪਣੇ ਲੜਾਂ ਦੀ ਸਫਾਈ ਅਤੇ ਗੈਪ ਆਪਣਾ ਅਤੇ ਮੋਟਾਈ ਵੀ ਆਪਾਂ ਨੇ ਬਿਲਕੁਲ ਪ੍ਰੋਪਰ ਰੱਖਣੀ ਹੈ ਸਾਰੇ ਲੜਾਂ ਦੇ ਵਿੱਚ। ਅਤੇ ਹੁਣ ਆਪਣਾ ਆ ਗਿਆ ਤੀਜਾ ਲੜ। ਅਤੇ ਦੇਖ ਸਕਦੇ ਹੋ ਤੁਸੀਂ ਇਸ ਦੇ ਵੀ 3 ਉਂਗਲ ਦੀ ਗੈਪ ਦੇ ਨਾਲ ਆਪਾਂ ਨੇ ਇਹ ਵੀ ਪਿੰਚ ਕਰ ਲੈਣਾ ਵਾ ਉੱਪਰੋਂ। ਅਤੇ ਲੜ ਨੂੰ ਐਨ ਅਤੇ ਲੜ ਨੂੰ ਆਪਾਂ ਨੇ ਸਾਫ਼ ਕਰਕੇ ਪਿੰਚ ਕਰਕੇ ਆਪਾਂ ਨੇ ਰੱਖ ਦੇਣਾ ਵਾ। ਇੱਕੋ ਜਗ੍ਹਾ 'ਤੇ ਆਪਣੇ ਲੜ ਨਿਕਲਣੇ ਚਾਹੀਦੇ ਆ, ਤਾਂ ਇੱਕੋ ਜਗ੍ਹਾ 'ਤੇ ਲੜ ਨਿਕਲਣਗੇ ਤਾਂ ਆਪਣੀ ਦਸਤਾਰ ਦੀ ਸ਼ੇਪ ਵੀ ਵਧੀਆ ਆਉਂਦੀ ਹੈ ਅਤੇ ਦੇਖਣ 'ਚ ਉਹ ਵਧੀਆ ਲੱਗਦੀ ਹੈ। ਅਤੇ ਹੁਣ ਆਪਾਂ ਪੂਰਾ ਬੈਕ ਤੱਕ, ਪਿੱਛੇ ਤੱਕ ਆਪਾਂ ਲੜਾਂ ਦੀ ਸਫਾਈ ਕਰ ਲਵਾਂਗੇ ਅਤੇ ਬਾਜ ਦੀ ਹੈਲਪ ਦੇ ਨਾਲ ਹੁਣ ਆਪਾਂ ਇਸ ਲੜਾਂ ਨੂੰ ਸੈੱਟ ਕਰ ਲਵਾਂਗੇ। ਦੇਖ ਸਕਦੇ ਤੁਸੀਂ। ਅਤੇ ਸਾਰੇ ਲੜਾਂ ਨੂੰ ਪ੍ਰੋਪਰ ਗੈਪ ਮੇਨਟੇਨ ਕਰ ਲਈਏ ਅਤੇ ਲੜਾਂ ਦੀ ਸਫਾਈ ਆਪਾਂ ਨੇ ਬਿਲਕੁਲ ਪ੍ਰੋਪਰ ਰੱਖਣੀ ਹੈ। ਅਤੇ ਹੁਣ ਆਪਣਾ ਲਾਸਟ ਲੜ, ਅਤੇ ਲਾਸਟ ਲੜ ਦੋਹੇ ਪੱਲੇ ਸੈੱਟ ਕਰਕੇ ਚੰਗੀ ਤਰ੍ਹਾਂ ਇਸ ਨੂੰ ਵੀ ਆਪਾਂ ਨੇ ਸੈੱਟ ਕਰਕੇ ਲਗਾ ਲੈਣਾ ਵਾ। ਅਤੇ ਜਿੱਦਾਂ ਕਿ ਸਾਈਡ 'ਪਾ ਕਈ ਵਾਰ ਕੱਪੜਾ ਪਾਉਂਦੇ ਆ ਤਾਂ ਥੱਲੇ ਵਾਲਾ ਪੱਲਾ, ਦੋ ਪੱਲੇ ਹੁੰਦੇ ਆ ਪੱਗ ਦੇ, ਤਾਂ ਥੱਲੇ ਵਾਲਾ ਪੱਲੇ ਨੂੰ ਉੱਪਰ ਕਰ ਲਵੋ, ਆਪਣੇ ਸ਼ੇਪ ਬਣ ਜੂਗੀ ਸਾਈਡ ਵਾਲੀ। ਦੇਖ ਸਕਦੇ ਆਪਾਂ ਨੇ ਵੀ ਉਸੇ ਤਰੀਕੇ ਨਾਲ ਕੀਤਾ, ਕੋਈ ਐਕਸਟਰਾ ਕੱਪੜਾ ਨਹੀਂ ਪਾਇਆ ਆਪਾਂ ਨੇ ਸਾਈਡ 'ਪਾ। ਅਤੇ ਦੇਖ ਸਕਦੇ ਤੁਸੀਂ ਹੁਣ ਇਸ ਨੂੰ ਵੀ ਉੱਪਰੋਂ 3 ਉਂਗਲ ਦੀ ਹੈਲਪ ਦੇ ਨਾਲ ਪਿੰਚ ਕਰ ਦੇਣਾ ਵਾ ਅਤੇ ਲੜ ਨੂੰ ਰੱਖ ਲੈਣਾ ਵਾ ਆਪਾਂ ਨੇ। ਅਤੇ ਆਲਮੋਸਟ ਆਪਣੀ ਦਸਤਾਰ ਕੰਪਲੀਟ ਹੋ ਚੁੱਕੀ ਹੈ। ਅਤੇ ਹੁਣ ਆਪਾਂ ਲੜਾਂ ਦੀ ਸਫਾਈ ਕਰ ਲਈਏ ਅਤੇ ਜਿਹੜੇ ਥੋੜ੍ਹੇ ਬਹੁਤੇ ਆਪਾਂ ਨੂੰ ਲੜ ਦਿਖਦੇ ਹਨ ਵੀ ਢਿੱਲੇ ਆ, ਉਹ ਵੀ ਸੈੱਟ ਕਰ ਲਈਏ। ਦੇਖ ਸਕਦੇ ਹੋ ਤੁਸੀਂ। ਅਤੇ ਬਾਕੀ ਵੀਡੀਓ ਵਧੀਆ ਲੱਗਦੀ ਹੋਈ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਗਾਈਜ਼। ਅਤੇ ਹੁਣ ਆਪਾਂ ਕਲਗੀ ਵਾਲਾ ਲੜ ਲਗਾਉਣਾ ਹੈ ਅਤੇ ਪਿੰਨ ਨੂੰ ਨੱਕ ਦੀ ਸੇਧ ਦੇ ਵਿੱਚ ਲਗਾ ਲੈਣਾ ਵਾ। ਸਾਈਡ ਤੋਂ ਵੀ ਸਫਾਈ ਕਰਕੇ ਆਪਾਂ ਨੇ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਫਿਰ ਆਪਾਂ ਨੇ ਕਲਗੀ ਵਾਲਾ ਲੜ ਲਗਾਉਣਾ ਵਾ। ਅਤੇ ਦੇਖ ਸਕਦੇ ਤੁਸੀਂ ਪੱਗ ਆਪਣੀ। ਅਤੇ ਹੁਣ ਆਪਾਂ ਲਗਾਉਂਦੇ ਕਲਗੀ ਵਾਲਾ ਲੜ। ਅਤੇ ਲੜ ਨੂੰ ਵੀ ਚੰਗੀ ਤਰ੍ਹਾਂ ਪ੍ਰੋਪਰ ਰੱਖਣਾ ਵਾ ਅਤੇ ਸਾਈਡ ਤੋਂ ਆਪਣੇ ਬਿਲਕੁਲ ਸਾਫ਼ ਕਰਕੇ ਇਹ ਵੀ ਲੜ ਆਪਾਂ ਨੇ ਉਸੇ ਤਰੀਕੇ ਨਾਲ ਲਗਾ ਲੈਣਾ ਵਾ, ਸਾਫ਼ ਕਰਕੇ ਚੰਗੀ ਤਰ੍ਹਾਂ। ਦੇਖ ਸਕਦੇ ਹੋ ਚੰਗੀ ਤਰ੍ਹਾਂ ਆਪਾਂ ਨੇ ਲੜ ਸਾਫ਼ ਕਰਕੇ ਨੱਕ ਦੀ ਸੇਧ ਦੇ ਵਿੱਚ ਆਪਾਂ ਨੇ ਪਿੰਨ ਲਗਾਉਣੀ ਹੈ। ਅਤੇ ਦੇਖ ਸਕਦੇ ਆਪਾਂ ਕਿੱਦਾਂ ਲੜ ਨੂੰ ਮੋੜਾਂਗੇ।
ਦੇਖ ਸਕਦੇ ਆਪਾਂ ਲੜ ਨੂੰ ਕਿੱਦਾਂ ਮੋੜ ਰਹੇ ਹਾਂ। ਵੱਟ ਵੁੱਟ ਵਗੈਰਾ ਪਾ ਕੇ ਚੰਗੀ ਤਰ੍ਹਾਂ ਆਪਾਂ ਨੇ ਲਗਾ ਲੈਣਾ ਵਾ ਅਤੇ ਚੰਗੀ ਤਰ੍ਹਾਂ ਆਪਾਂ ਨੇ ਲੜ ਨੂੰ ਖੋਲ੍ਹਣਾ ਵਾ, ਕਲਗੀ ਵਾਲੇ ਲੜ ਨੂੰ ਵੀ ਉੱਪਰੋਂ। ਅਤੇ ਲੜ ਦੇਖ ਸਕਦੇ ਤੁਸੀਂ ਆਪਣਾ ਆਲਮੋਸਟ ਲੱਗ ਚੁੱਕਿਆ ਅਤੇ ਆਪਣੀ ਪੱਗ ਆਲਮੋਸਟ ਕੰਪਲੀਟ ਹੋ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ। ਅਤੇ ਬਾਕੀ ਹੁਣ ਥੋੜ੍ਹੀ ਬਹੁਤੀ ਕਮੀ ਪੇਸ਼ੀ ਸੈੱਟ ਕਰ ਲੈਂਦੇ ਆ ਸਿਲਾਈ ਦੀ ਮਦਦ ਦੇ ਨਾਲ। ਦੇਖ ਸਕਦੇ ਹੋ ਤੁਸੀਂ ਲੜ ਜਿੱਥੇ ਤੁਹਾਨੂੰ ਦਿਖਦਾ ਕਿ ਕੋਈ ਢਿੱਲਾ, ਉਹ ਵੀ ਸੈੱਟ ਕਰ ਸਕਦੇ ਆਪਾਂ ਸਿਲਾਈ ਦੀ ਮਦਦ ਦੇ ਨਾਲ। ਅਤੇ ਦਸਤਾਰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਜਾਇਓ। ਅਤੇ ਸਿਰ ਵੀ ਢੱਕ ਲਈਏ। ਅਤੇ ਬਾਕੀ ਹੁਣ ਆਪਣੀ ਦਸਤਾਰ ਦੇਖ ਸਕਦੇ ਤੁਸੀਂ ਕਿੱਦਾਂ ਦੀ ਲੱਗ ਰਹੀ ਆ, ਕਮੈਂਟਾਂ 'ਚ ਜ਼ਰੂਰ ਦੱਸਿਓ। ਅਤੇ ਹੁਣ ਪਿੱਛੇ ਵਾਲਾ ਲੂਪੀ ਲੜ ਵੀ ਲਗਾ ਲਈਏ ਅਤੇ ਉਹ ਵੀ ਲਗਾ ਲਿਆ ਆਪਾਂ ਨੇ। ਅਤੇ ਹੁਣ ਦੇਖ ਸਕਦੇ ਤੁਸੀਂ ਆਪਣੀ ਦਸਤਾਰ। ਅਤੇ ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਆਪਣੇ ਨੂੰ, Rupinder turbanator, ਅਤੇ ਇੱਦਾਂ ਦੀਆਂ ਹੋਰ ਨਵੀਆਂ ਨਵੀਆਂ ਵੀਡੀਓਜ਼ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਅਤੇ ਦਸਤਾਰ ਸਿੱਖਣ ਦੇ ਲਈ ਆਪਣੇ ਇੰਸਟਾਗ੍ਰਾਮ ਪੇਜ ਨੂੰ ਵੀ ਫੋਲੋ ਕਰ ਲਓ, ਉਸ ਦੀ ਲਿੰਕ ਵੀ ਥੱਲੇ ਦੇ ਦੇਵਾਂਗਾ। ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਆਪਾਂ ਹੋਰ ਨਵੀਆਂ ਨਵੀਆਂ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ।